Good morning all. ਮੈਂ ਮੋਨਿਕਾ ਮਹਿਤਾ, ਸਾਇੰਸ ਮਿਸਟਰੈਸ, GSS ਲੋਹਗੜ੍ਹ। ਅੱਜ ਤੁਹਾਨੂੰ ਬਲੀਚਿੰਗ ਪਾਊਡਰ, ਰੰਗਕਾਟ, 10ਵੀਂ ਕਲਾਸ ਦਾ ਟੌਪਿਕ ਕਰਾ ਰਹੇ ਹਾਂ। ਰੰਗਕਾਟ, ਜਿਸ ਨੂੰ ਬਲੀਚਿੰਗ ਪਾਊਡਰ ਕਿਹਾ ਜਾਂਦਾ ਹੈ, ਇਹ ਕੈਲਸ਼ੀਅਮ ਹਾਈਡਰੋਕਸਾਈਡ ਸਾਲਟ ਲਾਈਮ ਦੇ ਵਿੱਚੋਂ ਕਲੋਰੀਨ ਪਾਸ ਕਰਨ ਤੇ, ਤਾਂ ਜਿੱਥੇ ਦੋ ਹਾਈਡਰੋਜਨ ਲੱਗਿਆ, ਉਹਦੀ ਜਗ੍ਹਾ ਕੀ ਲੱਗ ਜਾਏਗਾ? ਕਲੋਰੀਨ। ਇੱਦਾਂ ਰੰਗਕਾਟ ਬਣਦਾ ਬਲੀਚਿੰਗ ਪਾਊਡਰ। ਔਰ ਬਲੀਚਿੰਗ ਪਾਊਡਰ ਨੂੰ ਜਦੋਂ ਅਸੀਂ ਪਾਣੀ 'ਚ ਡਿਜ਼ੋਲਵ ਕਰਦੇ ਹਾਂ ਤਾਂ ਇਹ ਕਲੋਰੀਨ ਰਿਲੀਜ਼ ਕਰੇਗਾ। ਇਸ ਕਰਕੇ ਇਹਨੂੰ ਪਾਣੀ ਨੂੰ ਸਾਫ਼ ਕਰਨ ਲਈ ਯੂਜ਼ ਕੀਤਾ ਜਾਂਦਾ ਐਜ਼ ਏ ਜਰਮੀਸਾਈਡ। ਬਲੀਚਿੰਗ ਪਾਊਡਰ ਨੂੰ swimming pool, bathroom cleaner, sink, floor ਵਗੈਰਾ, stain remover, silk worm rearing, poultry farms as a germicide ਔਰ ਓਡਰ ਰਿਮੂਵ ਕਰਨ ਲਈ ਯੂਜ਼ ਕੀਤਾ ਜਾਂਦਾ ਹੈਗਾ। ਸਫਾਈ ਕਰਨ ਲਈ ਸਵੀਮਿੰਗ ਪੂਲ 'ਚ ਟਾਈਲਸ ਵਗੈਰਾ, ਟੋਇਲਟ ਸਾਫ਼ ਕਰਨ ਲਈ, ਵਾਸ਼ ਬੇਸਿਨ, ਲਾਂਡਰੀ ਪਰਪਸ। ਤਾਂ ਇਹ ਬਲੀਚਿੰਗ ਪਾਊਡਰ ਵਾਸ਼ਿੰਗ ਸੋਡਾ ਦਾ ਵੀ ਕੰਪੋਨੈਂਟ ਹੁੰਦਾ ਤਾਂ ਕਿ ਰੰਗ ਜਿਹੜਾ ਸਟੇਨਸ ਵਗੈਰਾ ਰਿਮੂਵ ਕੀਤੇ ਜਾ ਸਕਣ, ਕਿਉਂਕਿ ਇਹ ਜਦੋਂ ਪਾਣੀ 'ਚ ਘੁਲਦਾ ਤਾਂ ਕਲੋਰੀਨ ਰਿਲੀਜ਼ ਕਰਦਾ। ਤਾਂ ਇਹ ਕਲੋਰੀਨ ਜਿਹੜੀ ਹੈਗੀ ਆ, ਐਜ਼ ਏ ਡਿਸਇਨਫੈਕਟੈਂਟ, ਜਰਮੀਸਾਈਡ ਦਾ ਕੰਮ ਕਰੇਗੀ ਬੈਕਟੀਰੀਆ, ਵਾਇਰਸ ਨੂੰ ਮਾਰਨ ਦਾ। ਇਸ ਤੋਂ ਬਿਨਾਂ ਆਕਸੀਡਾਈਜ਼ਿੰਗ ਏਜੰਟ, ਲੈਬੋਰਟਰੀ ਰੀਏਜੈਂਟ, ਕਲਰ ਕਰਨ ਲਈ ਜਿੰਨੀਆਂ ਵੀ ਬਲੀਚਿੰਗ ਕਰੀਮਸ ਵਗੈਰਾ, ਉਹਨਾਂ 'ਚ ਵੀ ਬਲੀਚਿੰਗ ਪਾਊਡਰ ਹੁੰਦਾ। Thank you for watching the.